ਨਾ ਹੁੰਦੇ, ਇਹ ਇਸ ਤਰ੍ਹਾਂ ਹੁੰਦੇ ਤੇ ਇੰਜ ਮਾਰ ਨਾ ਖਾਂਦੇ। ਕਹਿੰਦੇ ਨੇ ਅੱਗੋਂ ਦੇ ਜੇ ਚੇਤੀ ਹੈ ਤਾਂ ਕਾਇਤ ਮਿਲੇ ਸਜ਼ਾ, ਲੇਕਿਨ ਉਸ ਹੱਥ ਵਿੱਚ ਸ਼ਸਤਰ ਸੋਭਾ ਪਾਉਂਦਾ ਤੇ ਇਨਸਾਫ ਕਰੇਗਾ ਜਿਸ ਦਾ ਮਨ ਕਾਬੂ ਵਿੱਚ ਹੋਵੇ। ਇੱਕ ਛੋਟਾ ਜਿਹਾ ਦ੍ਰਿਸ਼ਟਾਂਤ ਔਰ ਇਤਿਹਾਸਕ ਉਹ ਮੈਂ ਤੁਹਾਡੇ ਨਾਲ ਸਾਂਝਾ ਕਰਾਂ। ਈਰਾਨ ਦਾ ਇੱਕ ਬਾਦਸ਼ਾਹ ਹੋਇਆ, ਸ਼ਾਇਦ ਉਸ ਦਾ ਨਾਮ ਆਪਨੇ ਸੁਣਿਆ ਹੋਵੇ। ਸੰਤ ਗੁਰੂ ਨਾਨਕ ਸਿੰਘ ਜੀ ਬੜੇ ਖੋਜ ਵਾਲੇ ਨੇ, ਜਿੱਥੇ ਬਾਣੀ ਖੋਜਦੇ ਨੇ ਇਤਿਹਾਸ ਵੀ। ਇਹਦਾ ਨਾਮ ਜ਼ਰੂਰ ਸੁਣਿਆ ਹੋਵੇਗਾ, ਨੌਸ਼ੇਰਵਾਂ ਆਦਿਲ ਬਾਦਸ਼ਾਹ। ਆਦਿਲ ਬਾਦਸ਼ਾਹ ਪੜ੍ਹਦਾ ਸੀ ਮਦਰਸੇ 'ਚ, ਤਾਲੀਮ ਪੂਰੀ ਹੋਈ ਤੇ ਵਿਦਾਇਗੀ ਦੇਣੀ ਸੀ ਕਿ ਅੱਜ ਬੱਚਿਆਂ ਨੂੰ ਤੋਰ ਦੇਣਾ। ਉਸਤਾਦ ਜਿਹੜਾ ਪੜ੍ਹਾਉਣ ਵਾਲਾ ਸੀ ਕਹਿਣ ਲੱਗਾ ਮੇਰੇ ਕੋਲ ਆ। ਕੋਲ ਆਇਆ ਤੇ ਇਹਦੇ ਮੂੰਹ ਤੇ ਦੋ ਥੱਪੜ ਉਹਨੇ ਜੜ ਦਿੱਤੇ। ਹੈਰਾਨ ਹੋਇਆ, ਅੱਜ ਮੇਰਾ ਗੁਨਾਹ ਕੋਈ ਨਹੀਂ, ਇਹ ਵਿਦਾਇਗੀ ਮੈਨੂੰ ਚੰਗੀ ਦਿੱਤੀ ਹੈ, ਮੇਰੇ ਮੂੰਹ ਤੇ ਥੱਪੜ ਮਾਰ ਦਿੱਤੇ ਨੇ, ਕਿਹਾ ਅੱਜ ਵਿਦਾਇਗੀ ਦੇਣੀ ਹੈ ਤੈਨੂੰ, ਇਹ ਕੀ ਕੀਤਾ? ਕਹਿਣ ਲੱਗਾ ਉਸਤਾਦ ਇੱਕ ਗੱਲ ਮੈਨੂੰ ਦੱਸੋ, ਮੇਰਾ ਗੁਨਾਹ ਕੀ ਹੈ? ਕਹਿਣ ਲੱਗੇ ਸਮਾਂ ਆਉਣ ਤੇ ਦੱਸਾਂਗਾ। ਬੈਠ ਗਿਆ ਗੱਦੀ ਤੇ, ਰਾਜਾ ਬਣ ਗਿਆ ਤੇ ਸਭ ਤੋਂ ਪਹਿਲੇ ਉਸ ਉਸਤਾਦ ਨੂੰ ਸੱਦਿਆ। ਕਹਿਣ ਲੱਗਾ ਕਟਹਿਰੇ 'ਚ ਖੜੇ ਹੋ ਜਾਓ। ਖੜਾ ਕਰਕੇ ਕਹਿਣ ਲੱਗਾ ਮੈਨੂੰ ਇੱਕ ਗੱਲ ਦੱਸੋ, ਮੈਨੂੰ ਤੁਸੀਂ ਉਸ ਦਿਨ ਕਿਉਂ ਮਾਰਿਆ, ਮੇਰਾ ਗੁਨਾਹ ਕੀ ਸੀ? ਕਹਿਣ ਲੱਗੇ ਤੈਨੂੰ ਤੇ ਮੈਂ ਹਜ਼ਾਰਾਂ ਥੱਪੜ ਮਾਰੇ, ਬਹੁਤ ਵਾਰੀ ਮਾਰਿਆ, ਦੋ ਕਿਉਂ ਯਾਦ ਰਹੇ? ਕਹਿਣ ਲੱਗੇ ਦੋ ਯਾਦ ਇਸ ਤਰ੍ਹਾਂ ਹੀ ਰਹੇ ਕਿ ਉਸ ਦਿਨ ਮੇਰਾ ਗੁਨਾਹ ਕੋਈ ਨਹੀਂ ਸੀ, ਦੋਸ਼ ਕੋਈ ਨਹੀਂ ਸੀ। ਕਹਿਣ ਲੱਗੇ ਬਸ ਇਹ ਤੈਨੂੰ ਇਸ ਲਈ ਮਾਰਿਆ, ਉਮਰ ਭਰ ਲਈ ਸਿੱਖਿਆ ਦਿੱਤੀ ਹੈ ਕਿ ਕਿਸੇ ਬਦੋਸ਼ੇ ਨੂੰ ਨਾ ਮਾਰੀ, ਬਦੋਸ਼ੇ ਨੂੰ ਮਾਰੇਗਾ ਤੇ ਉਸ ਨੂੰ ਭੁੱਲਣਾ ਨਹੀਂ, ਬਦਲਾ ਨਾ ਲੈ ਸਕੇ ਤੇ ਬਦਦੁਆਵਾਂ ਤੇ ਘੱਟੋ ਘੱਟ ਤੈਨੂੰ ਦਿੰਦਾ ਰਹੇਗਾ। ਤੇ ਬਦਦੁਆਵਾਂ ਜਿਹੜੀਆਂ ਨੇ, ਗਰੀਬ ਕੋ ਮਤ ਸਤਾ, वो दिल से रो देगा, उसके मालिक को खबर हुई तो वो जड़ से कूदेगा। ਕਿਸੇ ਗਰੀਬ ਤਾਕਤ ਦੇ ਨਸ਼ੇ ਜਿਹੜੇ ਨੇ ਨਾ, ਇਹਨਾਂ 'ਚ ਬੰਦਾ ਚੂਰ ਹੋ ਕੇ ਗੁਨਾਹ ਤੇ ਕਰਦਾ, ਪਾਪ ਤੇ ਕਰਦਾ। ਗੁਰੂ ਸਾਹਿਬ ਜੀ ਨੇ ਔਰੰਗਜ਼ੇਬ ਨੂੰ ਲਿਖਿਆ ਸੀ, ਕਹਿਣ ਲੱਗੇ ਮਜ਼ੰਮਤ ਅਕਬਰ ਖੂਨੇ ਕਸ ਬੇਦਰੇਗ, ਤੁਰਾ ਨੀਜ਼ ਖੂਨ ਅਸਤ ਰੇਜ਼ਦ ਚਰਖ ਰੇਜ਼ਦ ਬਾਤੇ। ਕਹਿਣ ਲੱਗੇ ਐਵੇਂ ਪਾਗਲਾਂ ਵਾਂਗੂ ਤਲਵਾਰ ਨਾ ਮਾਰੀ ਜਾ, ਜਿਸ ਨੂੰ ਮਰਜ਼ੀ ਕੱਟ ਦਿੱਤਾ, ਆਕਾਸ਼ੀ ਤਲਵਾਰ ਚੱਲੀ ਤੇ ਤੇਰਾ ਹਾਲ ਕੀ ਹੋਵੇਗਾ? ਬਾਦਸ਼ਾਹ ਜਿਸ ਨੇ ਬਣਨਾ ਉਸ ਦਾ ਮਨ ਕੈਸਾ ਹੋ। ਗੁਰੂ ਸਾਹਿਬ ਜੀ ਨੇ ਕਿਹਾ ਤੁਹਾਡੇ ਕੋਲੋਂ ਬੜੀ ਸੇਵਾ ਲੈਣੀ ਹੈ, ਤਿਆਰ ਹੋ, ਪਹਿਲੇ ਸੰਤ ਬਣੋ, ਇਹ ਸੌਖਾ ਸਮਝ ਆਏਗਾ। ਪੰਜਾਂ ਜਾਮਿਆਂ ਤੱਕ ਤੁਹਾਨੂੰ ਸੰਤ ਬਣਾਇਆ, ਵੇਖਿਆ ਇਹ ਇਨਸਾਫ ਕਰਨ ਦੇ ਯੋਗ ਨੇ, ਇਹਨਾਂ ਦਾ ਮਨ ਪਵਿੱਤਰ ਹੋ ਗਿਆ। ਉਸ ਤੋਂ ਬਾਅਦ ਕਿਹਾ ਹੁਣ ਅੰਦਰ ਤੇ ਖੜਗ ਹੈ ਸੀ, ਹੁਣ ਬਾਹਰੋਂ ਵੀ ਖੜਗ ਫੈਲਾਓ। ਸਾਹਿਬ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਹੋ ਗਈ। ਰਾਵੀ ਦੇ ਕਿਨਾਰੇ ਭਾਈ ਬਿਧੀ ਚੰਦ ਨਾਲ ਕੁਛ ਬਚਨ ਹੋਏ ਸਨ। ਕਹਿਣ ਲੱਗਾ ਪਾਤਸ਼ਾਹ ਕੋਈ ਇਹ ਨਾ ਸਮਝੇ ਕਿ ਨੇਕੀ ਹਾਰ ਗਈ ਹੈ ਤੇ ਬਦੀ ਜਿੱਤ ਗਈ ਹੈ। ਬਦੀਆਂ ਵਾਲੇ ਜਸ਼ਨ ਮਨਾਉਂਦੇ ਨੇ ਤੇ ਨੇਕੀ ਵਾਲਿਆਂ ਨੂੰ ਰਾਵੀ 'ਚ ਰੋੜ ਦਿੱਤਾ, ਤਤੀਆਂ ਤਵੀਆਂ ਤੇ ਬਿਠਾ ਦਿੱਤਾ। ਕਹਿਣ ਲੱਗੇ ਨਾ, ਸੱਚ ਕਦੀ ਨਹੀਂ ਹਾਰਦਾ, ਇਹ ਲੋਹਾਂ ਤੇ ਵੀ ਨਹੀਂ ਸੜਦਾ। ਸੱਚ ਜਿਹੜਾ ਨਾ, ਇਹ ਤੇ ਤੁਸੀਂ ਪੜ੍ਹਦੇ ਹੋ, ਗੁਰੂ ਕਾ ਬਚਨ ਬਸੈ ਜੇ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਭਾਇ ਨਾ ਸਾਕੈ ਜਲ। ਕਹਿਣ ਲੱਗੇ ਬਾਕੀ ਸਭ ਕੁਝ ਮੁੱਕ ਜਾਏਗਾ ਪਰ ਸੱਚ ਬਾਕੀ ਰਹੇਗਾ। ਬੜਾ ਸੁੰਦਰ ਬਚਨ ਕਿਹਾ ਸੀ, ਧਿਆਨ ਨਾਲ ਸੁਣਨਾ। ਕਹਿਣ ਲੱਗੇ ਮੇਰੀ ਆਵਾਜ਼ ਹੁਣ ਬੰਦ ਹੋ ਜਾਏਗੀ ਕਿਉਂਕਿ ਸਰੀਰ ਜਾ ਰਿਹਾ। ਇਹਨਾਂ ਨੇ ਲੋਹੇ ਦੀ ਫਸੀਲ ਕੰਧ, ਅੱਗ ਦੀ ਫਸੀਲ ਇੱਕ ਪੈਦਾ ਕੀਤੀ ਹੈ, ਪਰ ਸੱਚ ਦੀ ਆਵਾਜ਼ ਨੂੰ ਰੋਕ ਨਹੀਂ ਸਕਦੇ। ਮੇਰੇ ਮੇਰੀ ਸਦਾ ਕੋ ਦਬਾਣਾ तो मुमकिन है, मगर बदलते वक्त की रफ्तार कौन रोकेगा। ਫਸੀਲੇ ਆਤਸ਼ੋ ਆਹਨ ਬਹੁਤ ਬੁਲੰਦ ਸਹੀ, ਆਤਸ਼ ਕਹਿੰਦੇ ਨੇ ਅੱਗ ਨੂੰ, ਆਹਨ ਲੋਹਾ, ਮਗਰ ਹਯਾਤ ਕੀ ਲਲਕਾਰ ਕੌਣ ਰੋਕੇਗਾ। ਮੇਰੇ ਖਿਆਲੋਂ ਕੀ ਪ੍ਰਵਾਜ਼ ਰੋਕਣੇ ਵਾਲੋਂ ਹਰਗੋਬਿੰਦ ਕੀ ਤਲਵਾਰ ਕੌਣ ਰੋਕੇਗਾ। ਤੁਸੀਂ ਮੇਰੀ ਆਵਾਜ਼ ਬੰਦ ਕਰ ਦਿਓਗੇ, ਮਗਰ ਭਗਤੀ ਦੇ ਵਿੱਚੋਂ ਇੱਕ ਸ਼ਕਤੀ ਪੈਦਾ ਹੋ ਰਹੀ ਹੈ, ਉਸ ਸ਼ਕਤੀ ਨੂੰ ਕੌਣ ਰੋਕੇਗਾ। ਸਤਿਗੁਰਾਂ ਨੇ ਤੁਰਨ ਲੱਗਿਆਂ ਹੀ ਗੁਰਿਆਈ ਦੀ ਬਖਸ਼ਿਸ਼ ਕਰ ਆਏ ਸਨ। ਬਾਬਾ ਬੁੱਢਾ ਸਾਹਿਬ ਜੀ ਨੇ ਪਾਠ ਆਰੰਭ।
ਕੀਤਾ। ਇਹ ਇਤਿਹਾਸ ਵੀ ਯਾਦ ਰੱਖਣ ਵਾਲਾ। ਜੇ ਕੋਈ ਪੁੱਛ ਬੈਠੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪਾਠ ਜਿਹੜਾ ਸੀ ਉਹ ਕਿਹੜਾ ਹੋਇਆ ਤੇ ਕਦੋਂ ਹੋਇਆ ਤੇ ਕਿੱਥੇ ਹੋਇਆ, ਇਹ ਤੇ ਸਾਰੇ ਸੁਣਦੇ ਹੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਉਸ ਦੀ ਸੰਪਾਦਨਾ ਹੋਈ ਤੇ ਹਰਮੰਦਰ ਸਾਹਿਬ ਪ੍ਰਕਾਸ਼ ਹੋਇਆ। ਪਹਿਲਾ ਪਾਠ ਸਹਿਜ ਪਾਠ ਅੰਮ੍ਰਿਤਸਰ ਸਾਹਿਬ ਹੋਇਆ, ਬਾਬਾ ਬੁੱਢਾ ਸਾਹਿਬ ਜੀ ਨੇ ਕੀਤਾ ਔਰ ਸਤਿਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਦਾ ਪਾਠ ਇਹ ਹੋਇਆ। ਜੋ ਸਨਮਾਨ ਪਾਠੀ ਦਾ ਕੀਤਾ ਨਾ ਉਸ ਵੇਲੇ ਬਾਬਾ ਬੁੱਢਾ ਸਾਹਿਬ ਜੀ ਦਾ, ਉਹ ਪੜ੍ਹ ਕੇ ਹੈਰਾਨ ਹੋ ਜਾਈਦਾ। ਦੂਸਰਾ ਸਹਿਜ ਪਾਠ ਹੋਇਆ ਸੀ ਮਾਤਾ ਗੰਗਾ ਜੀ ਦੇ ਅਕਾਲ ਚਲਾਣੇ ਤੇ, ਉਹ ਭਾਈ ਗੁਰਦਾਸ ਜੀ ਨੇ ਕੀਤਾ ਸੀ। ਪਾਠ ਹੋਇਆ, ਸਤਿਗੁਰੂ ਵਾਸਤੇ ਹੁਕਮ ਸੀ ਇਹਨਾਂ ਦਾ ਪਰਿਵਾਰ, ਇਹਨਾਂ ਦਾ ਮਾਲ ਘਾਟ ਰਾਜ ਜੋ ਵੀ ਹੈ, ਇਹ ਮੈਂ ਸ਼ੇਖ ਫਰੀਦ ਬੁਖਾਰੀ ਨੂੰ ਸੌਂਪਣਾ। ਉਹਨੂੰ ਮੁਰਤਜ਼ਾ ਖਾਂ ਦਾ ਖਿਤਾਬ ਦਿੱਤਾ ਸੀ। ਸਤਿਗੁਰੂ ਪਾਤਸ਼ਾਹ ਬਾਬਾ ਬੁੱਢਾ ਸਾਹਿਬ ਜੀ ਨਾਲ ਵਿਚਾਰਾਂ ਹੋਈਆਂ, ਬਾਬਾ ਬਿਧੀ ਚੰਦ ਨਾਲ ਵਿਚਾਰਾਂ ਹੋਈਆਂ, ਸਾਰਿਆਂ ਦਾ ਫੈਸਲਾ ਸੀ ਕਿ ਆਪ ਜੀ ਡਰੌਲੀ ਚਲੇ ਜਾਓ। ਇਹ ਸਥਾਨ ਤੁਹਾਨੂੰ ਇਹ ਮੈਂ ਸਮਝਦਾ ਮਾਣ ਪ੍ਰਾਪਤ ਹੈ ਕਿ ਸਤਿਗੁਰੂ ਪਰਿਵਾਰ ਸਮੇਤ ਉਸ ਵੇਲੇ ਇੱਥੇ ਆ ਕੇ ਰਹੇ ਔਰ ਢਾਈ ਸਾਲ ਰਹੇ। ਢਾਈ ਸਾਲ ਦੇ ਵਿੱਚ ਐਸਾ ਹੋਇਆ, ਸੰਨ ਸੋਲਾਂ ਸੌ ਦਸ ਵਿੱਚ ਮੁਰਤਜ਼ਾ ਖਾਨ ਜਿਹੜਾ ਸੀ ਉਹ ਇੱਥੋਂ ਪੰਜਾਬ ਤੋਂ ਹਟਾ ਦਿੱਤਾ ਗਿਆ। ਪੰਜਾਬ ਚੋਂ ਹਟ ਗਿਆ ਤੇ ਸਤਿਗੁਰਾਂ ਨੂੰ ਚਾਰ ਸਾਲ ਇਹ ਜਿਹੜੇ ਸਨ ਮਿਲ ਗਏ ਤਿਆਰੀ ਕਰਨ ਵਾਸਤੇ। ਉਹਨਾਂ ਨੇ ਫੌਜਾਂ ਤਿਆਰ ਕੀਤੀਆਂ ਔਰ ਸਿੱਖਾਂ ਨੂੰ ਕਿਹਾ, ਆਓ ਭਾਈ ਬਾਣੀ ਜਿੱਥੇ ਪੜ੍ਹਦੇ ਹੋ ਨਾਲ ਬਾਣਾ ਵੀ, ਚੰਗੇ ਘੋੜੇ ਲੈ ਕੇ ਆਓ, ਚੰਗੇ ਸ਼ਸਤਰ ਲੈ ਕੇ ਆਓ। ਔਰ ਸ਼ਸਤਰ ਹੀ ਨਹੀਂ, ਸ਼ਸਤਰ ਚਲਾਉਣਾ ਵੀ ਇੱਥੇ ਆ ਕੇ ਸਿੱਖੋ। ਮੇਰਾ ਸ਼ਸਤਰ ਫੜ ਕੇ ਕੋਈ ਆਖੇ ਨਾ ਮੈਂ ਜੰਗ ਵਿੱਚ ਚਲਾ ਜਾਵਾਂ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਇੱਕ ਬਚਨ ਬੜਾ ਸੋਹਣਾ ਕਿਹਾ, ਉਹ ਕਹਿੰਦੇ ਨੇ ਜੈਸੇ ਘਰ ਲਾਗੇ ਆਗ ਜਾ ਕੂਆ ਖੋਦਿਓ ਚਾਹੇ, ਕਾਰਜ ਨਾ ਸਿੱਧ ਹੋਏ ਰੋਏ ਪਛਤਾਈ। ਘਰ ਨੂੰ ਅੱਗ ਲੱਗ ਜਾਏ ਤੇ ਕੋਈ ਆਖੇ ਹੁਣ ਖੂਹ ਪੁੱਟਾਂ, ਇੱਥੋਂ ਪਾਣੀ ਨਿਕਲੇਗਾ ਤੇ ਫਿਰ ਮੈਂ ਕੋਈ ਬਾਲਟੀ ਲੈ ਕੇ ਕੱਢਾਂਗਾ ਤੇ ਅੱਗ ਬੁਝਾਵਾਂਗਾ। ਕਹਿੰਦੇ ਨੇ ਕਿੱਡਾ ਕੁ ਸਿਆਣਾ ਹੋਵੇਗਾ। ਕਹਿੰਦੇ ਨੇ ਜੈਸੇ ਘਰ ਲਾਗੇ ਆਗ, ਜਾ ਕੂਆ ਖੋਦਿਓ ਚਾਹੇ, ਕਾਰਜ ਨਾ ਸਿੱਧ ਹੋਏ ਰੋਏ ਪਛਤਾਈਏ। ਜੈਸੇ ਤੋ ਸੰਗਰਾਮ ਸਮੇਂ ਸੀਖਿਓ ਚਾਹੇ ਵੀਰ ਵਿਦਿਆ, ਲਥੈ ਉਦਮ ਜੈਤ ਪਦਵੀ ਨਾ ਪਾਈਐ। ਕਹਿੰਦੇ ਨੇ ਜੰਗ ਲੱਗੀ ਹੈ ਤੇ ਕਹਿੰਦਾ ਜੀ ਹੁਣ ਮੈਨੂੰ ਸਿਖਾਓ ਕਿ ਤਲਵਾਰ ਸੱਜੇ ਹੱਥ ਵਿੱਚ ਫੜਨੀ ਹੈ ਕਿ ਖੱਬੇ ਵਿੱਚ, ਉਹ ਜਾ ਕੇ ਕੀ ਲੜੇਗਾ। ਉਸ ਵੇਲੇ ਸਿੱਖਣਾ ਨਹੀਂ, ਇਹ ਪਹਿਲੇ ਕਰਨ ਦਾ ਕੰਮ ਆ। ਚੰਗੇ ਚੰਗੇ ਉਸਤਾਦ ਇੱਥੇ ਰੱਖੇ ਗਏ, ਸ਼ਸਤਰ ਵਿਦਿਆ ਸਿਖਾਈ ਗਈ। ਜਥੇ ਜਿਹੜੇ ਸਨ ਚਾਰ ਉਸ ਵੇਲੇ ਕਾਇਮ ਕੀਤੇ, ਉਹਨਾਂ ਜਥਿਆਂ ਤੇ ਸਤਿਗੁਰੂ ਦੀ ਬੜੀ ਕਿਰਪਾ ਸੀ। ਲੇਕਿਨ ਉਸ ਵੇਲੇ ਗੌਰਮੈਂਟ ਦੀ ਨਜ਼ਰ ਵੀ ਨਾਲ ਸੀ। ਸਤਿਗੁਰੂ ਨੇ ਫਿਰ ਵੀ ਅਕਾਲ ਤਖਤ ਦੀ ਸਾਜਨਾ ਕੀਤੀ, ਨੀਂਹ ਇਸ ਦੀ ਰੱਖੀ ਆਪ, ਤੇ ਬਣਾਇਆ ਕਿਸ ਨੇ? ਕਿਸੇ ਰਾਜ ਜਾਂ ਮਿਸਤਰੀ ਨੇ ਨਹੀਂ ਬਣਾਇਆ। ਇਹ ਸੱਤ ਫੁੱਟ ਚੌੜਾ, ਅੱਠ ਫੁੱਟ ਲੰਬਾ, ਚੌਦਾਂ, ਚੌਦਾਂ ਫੁੱਟ ਲੰਬਾ, ਸੱਤ ਫੁੱਟ ਚੌੜਾ ਤੇ ਅੱਠ ਫੁੱਟ ਉੱਚਾ ਇਹ ਥੜਾ ਬਣਾਇਆ ਤੇ ਇਸ ਦਾ ਨਾਂ ਰੱਖਿਆ ਅਕਾਲ ਤਖਤ। ਕਿਸੀ ਰਾਜ ਨੇ ਹੱਥ ਲਗਾਇਓ, ਬੁੱਢਾ ਔਰ ਗੁਰਬਾਸ ਬਣਾਇਓ। ਉਹਨਾਂ ਨੂੰ ਵੀ ਪੁੱਛਿਆ, ਮਹਾਰਾਜ ਤੁਸੀਂ ਬਣਾਇਆ? ਉਹਨਾਂ ਕਿਹਾ ਨਹੀਂ, ਅਕਾਲ ਪੁਰਖ ਦਾ ਤਖਤ ਤੇ ਮੁੱਢ ਤੋਂ ਅਸੀਂ ਸਿਰਫ ਪ੍ਰਗਟ ਕੀਤਾ, ਅਸੀਂ ਇਸ ਨੂੰ ਪ੍ਰਗਟ ਕੀਤਾ ਹੈ। ਅਕਾਲ ਤਖਤ ਦਾ ਤਖਤ ਸਦਾ ਵਾਸਤੇ ਬਾਣੀ ਵਿੱਚ ਪਹਿਲੇ ਹੀ ਸੀ। ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ, ਸਿਰ ਸ਼ਾਹਾਂ ਪਾਤਸ਼ਾਹ ਨਿਹਚਲ ਚੌਰ ਛੱਤ। ਜ਼ਰਾ ਵੇਖਣਾ ਧਿਆਨ ਨਾਲ, ਇਹ ਪਾਤਸ਼ਾਹੀ ਦੇ ਨਾਲ ਪਹਿਲੇ ਸ਼ੁਰੂ ਹੋ ਗਈ ਸੀ। ਤਖਤ ਬੈਠਾ ਅਰਜਨ ਗੁਰੂ, ਸਤਿਗੁਰ ਕਾ ਖਿਵੈ ਚੰਦੋਆ। ਚੰਦੋਆ ਕਿਸ ਦੇ ਅੱਗੇ ਲੱਗਦਾ ਸੀ? ਪਾਤਸ਼ਾਹਾਂ ਦੇ ਉੱਤੇ। ਤਖਤ ਤੇ ਕੌਣ ਬੈਠਦੇ ਸਨ? ਪਾਤਸ਼ਾਹ। ਤਖਤਾਂ ਤੇ ਪਾਤਸ਼ਾਹ ਬੈਠਦੇ ਸਨ। ਚੌਰ ਕਿਸ ਦੇ ਸਿਰ ਤੇ ਹੁੰਦਾ ਸੀ? ਬਾਦਸ਼ਾਹਾਂ ਦੇ। ਇਹ ਤੇ ਪਹਿਲੇ ਹੀ ਕਿਹਾ ਗਿਆ। ਨਿਸ਼ਾਨ ਕਿਹਨਾਂ ਦੇ ਝੂਲਦੇ ਸਨ? ਤੁਸੀਂ ਗੋਇੰਦਵਾਲ ਦਾ ਹਾਲ ਪੜ੍ਹੋ, ਲਿਖਿਆ ਹੈ ਕਿ ਉੱਥੇ ਚਿੱਟੇ ਰੰਗ ਦਾ ਨਿਸ਼ਾਨ ਜਿਹੜਾ ਸੀ ਉਹ ਝੂਲਦਾ ਸੀ।
ਹਮੇਸ਼ਾ ਝੂਲਦਾ ਰਿਹਾ। ਧਰਮ ਧੁਜਾ ਫਹਿਰੰਤ ਸਦਾ ਅਗ ਪੁੰਜ ਤਰੰਗ ਨਿਵਾਰਨ ਕੋ। ਧਰਮ ਦੀ ਧੁਜਾ ਫੈਲ ਰਹੀ ਸੀ। ਇਹ ਨਿਸ਼ਾਨ ਵੀ ਹੈ, ਤਖਤ ਵੀ ਹੈ, ਚਬਰ ਵੀ ਹੈ, ਛਤਰ ਵੀ ਹੈ। ਸਤਿਗੁਰੂ ਇਸ ਤਖਤ ਤੇ ਬਿਰਾਜਮਾਨ ਹੋਏ। ਬਾਬਾ ਬੁੱਢਾ ਸਾਹਿਬ ਜੀ ਨੇ ਦੋ ਖੜਗਾਂ ਜਿਹੜੀਆਂ ਸਨ ਉਹ ਪਹਿਨਾ ਦਿੱਤੀਆਂ। ਦੋ ਢਾਡੀ ਲੈ ਕੇ ਨੱਥ ਮੱਲ ਤੇ ਅਬਦੁੱਲੇ ਨੂੰ ਲੈ ਕੇ ਭਾਈ ਬਿਧੀ ਚੰਦ ਆ ਗਿਆ। ਉਹ ਕਵੀ ਵੀ ਸਨ। ਔਰ ਜੋ ਤੁਸੀਂ ਢਾਡੀ ਜਥਾ ਅੱਜ ਵੇਖਦੇ ਹੋ ਨਾ, ਇਹ ਢਾਡੀਆਂ ਦਾ ਪਹਿਲੇ ਰੂਪ ਨਹੀਂ ਸੀ, ਸਰੰਗੀ ਨਹੀਂ ਸੀ ਹੁੰਦੀ, ਸਿਰਫ ਢੱਗ ਨਾਲ ਇੱਕ ਗਾਉਂਦਾ ਸੀ ਤੇ ਦੂਸਰਾ ਜਿਹੜਾ ਸੀ ਉਹ ਲੈਕਚਰ ਕਰਦਾ ਸੀ। ਢਾਡੀ ਦੋ ਹੁੰਦੇ ਸਨ, ਨੱਥ ਮੱਲ ਤੇ ਅਬਦੁੱਲਾ। ਸੁਰ ਸਿੰਘ ਪਿੰਡ ਤੋਂ ਆਏ, ਉਹਨਾਂ ਨੇ ਗੱਦੀ ਨਸ਼ੀਨੀ ਦੀ ਵਾਰ ਲਿਖੀ ਹੈ। ਉਸ ਵਿੱਚ ਉਹ ਲਿਖਦੇ ਨੇ, ਦੋ ਤਲਵਾਰੀ ਬੱਧੀਆਂ ਮੇਰੀ ਦੀ ਇੱਕ ਪੀਰ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ। ਹਿੰਮਤ ਬਾਹਾਂ ਕੋਟਗੜ੍ਹ ਦਰਵਾਜ਼ਾ ਬਲਖ ਬਖੇਰ ਜੀ, ਨਾਲ ਸਿਪਾਹੀ ਨੀਲ ਨਲ। ਨੀਲ ਤੇ ਨਲ ਇਹ ਦੋ ਰਾਮਚੰਦਰ ਦੇ ਕਾਰੀਗਰ ਸਨ, ਜਿਨ੍ਹਾਂ ਨੇ ਸਮੁੰਦਰ ਤੇ ਪੁਲ ਬੰਨਿਆ ਸੀ। ਤੇ ਉਹ ਕਹਿ ਰਹੇ ਨੇ, ਪਾਤਸ਼ਾਹ ਤੁਹਾਡਾ ਹਰ ਸਿਪਾਹੀ ਨੀਲ ਨਲ ਬੜਾ ਕਾਰੀਗਰ, ਨਾਲ ਸਿਪਾਹੀ ਨੀਲ ਨਲ। ਇਹ ਕਮਾਲ ਗੱਲ ਹੈ ਕਿ ਬਾਣੀ ਪੜ੍ਹਨ ਵਾਲੇ ਨਾਲ ਬਾਣੀ ਵੀ ਪੜ੍ਹਨ ਲੱਗ ਪਏ, ਨਾਲ ਰਣ ਭੂਮੀ 'ਚ ਲੜਨ ਵੀ ਲੱਗ ਪਏ। ਇਤਿਹਾਸ ਸਾਡੇ ਕੋਲ ਹੈ ਕਿ ਦੋ ਜੰਗਾਂ ਵਿੱਚ ਦੋ ਬਾਣੀਕਾਰ ਵੀ ਸ਼ਹੀਦ ਹੋਏ ਸਨ। ਸ਼ਾਇਦ ਉਹਨਾਂ ਦੇ ਨਾਂ ਤੁਹਾਨੂੰ ਯਾਦ ਨੇ ਕਿ ਨਹੀਂ। ਜਿਸ ਨੂੰ ਕਹਿੰਦੇ ਆ ਇੱਕ ਅਰਦਾਸ ਘਾਟ ਕੀਰਤ ਕੀ ਗੁਰੂ ਰਾਮਦਾਸ ਰਾਖੋ ਸ਼ਰਨਾਈ, ਇਹ ਸ਼ਹੀਦ ਹੋਇਆ ਸੀ ਅੰਮ੍ਰਿਤਸਰ ਦੀ ਜੰਗ ਵਿੱਚ, ਮੁਖਲਸ ਖਾਨ ਨਾਲ ਜਿਹੜੀ ਜੰਗ ਹੋਈ। ਤੇ ਜਿਹੜਾ ਪੜ੍ਹਨੇ ਆ ਮਥੁਰਾ ਪਨ ਭਾਗ ਭਲੇ ਉਨਕੇ ਮਨ ਇੱਛਤ ਹੀ ਫਲ ਪਾਵਤ ਹੈ, ਇਹ ਸ਼ਹੀਦ ਹੋਇਆ ਸੀ ਹਰਗੋਬਿੰਦਪੁਰੇ ਦੀ ਜੰਗ ਵਿੱਚ। ਕਮਾਲ ਹੈ ਕਿ ਭੱਟ ਲੜਦੇ ਵੀ ਸਨ, ਭੱਟ ਬਾਣੀ ਵੀ ਉਚਾਰਨ ਕਰਦੇ ਨੇ। ਸਿੱਖ ਦਾ ਜੀਵਨ ਪੂਰਾ ਹੋ ਚੁੱਕਾ ਸੀ। ਸਤਿਗੁਰਾਂ ਨੇ ਸ੍ਰੀ ਸਾਹਿਬ ਹੁਣ ਹੱਥ 'ਚ ਫੜਾਈ ਤੇ ਕਿਹਾ, ਇੱਕ ਗੱਲ ਵੱਲ ਧਿਆਨ ਰੱਖਣਾ, ਇਹ ਮਨ ਐਸਾ ਜੇ ਕਿ ਇਹਨੂੰ ਜ਼ਰਾ ਤੇ ਵਿਸਰਾ ਛੱਡ ਦਿਓ ਨਾ ਤੁਸੀਂ, ਤੇ ਤੁਹਾਡੀ ਜੀਵਨ ਭਰ ਦੀ ਕੀਤੀ ਕਮਾਈ ਤਬਾਹ ਕਰਕੇ ਰੱਖ ਦੇਵੇਗਾ। ਇੱਕ ਛੋਟਾ ਜਿਹਾ ਦ੍ਰਿਸ਼ਟਾਂਤ, ਬੜਾ ਸੁੰਦਰ, ਇੱਕ ਚਰਨ ਸਿੰਘ ਸ਼ਹੀਦ ਹੋਏ ਨੇ ਕਵੀ, ਉਹਨੇ ਲਿਖਿਆ, ਮੈਂ ਤੁਹਾਨੂੰ ਸੁਣਾ ਦਿਆਂ। ਉਹ ਕਹਿੰਦਾ ਇੱਕ ਘੁਮਿਆਰ ਦਾ ਗਧਾ ਬਿਮਾਰ ਹੋ ਗਿਆ।
ਤੇ ਉਹ ਸਲੋਤਰੀ ਕੋਲ ਆ ਗਿਆ। ਵੈਟਰਨਰੀ ਡਾਕਟਰ ਅੱਜ ਤੇ ਕਹਿੰਦੇ ਆ ਨਾ, ਉਸ ਵੇਲੇ ਸਲੋਤਰੀ ਸਨ। ਤੇ ਉਹ ਕਹਿਣ ਲੱਗਾ, ਦਵਾਈ ਤੇ ਹੈ, ਮੈਂ ਦੇਣਾ, ਪਰ ਦਵਾਈ ਖਾਣ ਵਾਲੀ ਨਹੀਂ, ਇਹ ਸੁੰਘਣ ਵਾਲੀ। ਤੇ ਉਹ ਹੱਸ ਕੇ ਕਹਿਣ ਲੱਗਾ, ਜੀ ਮਜ਼ਾਕ ਕਰਦੇ ਹੋ, ਗਧਾ ਵੀ ਦਵਾਈ ਸੁੰਘੇਗਾ? ਕਹਿਣ ਲੱਗਾ, ਇਹ ਨਹੀਂ ਸੁੰਘੇਗਾ, ਇਹ ਤੂੰ ਉਦਮ ਕਰਨਾ, ਇੱਕ ਪਾਈਪ ਲੈ ਨਲਕੀ, ਉਹਦੇ ਵਿੱਚ ਅੱਗੇ ਰੱਖ ਦਵਾਈ, ਇਹਦੀ ਨੱਕ ਵਿੱਚ ਰੱਖ ਕੇ ਪਿੱਛੇ ਫੂਕ ਮਾਰ ਤੇ ਦਵਾਈ ਇਹਦੇ ਅੰਦਰ ਜਾਏਗੀ, ਇਹ ਠੀਕ ਹੋਏਗਾ। ਉਹ ਥੋੜੀ ਦੇਰ ਬਾਅਦ ਰੋਂਦਾ ਆਇਆ ਤੇ ਪੁੱਛਿਆ, ਸ਼ਾਇਦ ਦਲੱਤੀ ਮਾਰੀ ਹੈ ਗਧੇ ਨੇ। ਕਹਿਣ ਲੱਗਾ, ਕੀ ਗੱਲ ਹੋਈ? ਕਹਿਣ ਲੱਗਾ, ਜੀ ਗੱਲ ਇਹ ਹੋਈ ਹੈ ਕਿ ਮੈਂ ਤੇ ਤਿਆਰੀ ਕਰਦਾ ਰਿਹਾ ਤੇ ਗਧਾ ਹੀ ਪਹਿਲੇ ਫੂਕ ਮਾਰ ਗਿਆ, ਦਵਾਈ ਸਾਰੀ ਮੇਰੇ ਅੰਦਰ ਚਲੀ ਗਈ। ਅਸੀਂ ਤਿਆਰੀ ਕਰਦੇ ਰਹਿੰਦੇ ਹਾਂ ਤੇ ਮਨ ਗਧਾ ਪਹਿਲੇ ਹੀ ਲੱਤ ਮਾਰ ਜਾਂਦਾ। ਪਿੱਛੋਂ ਵੱਡੇ ਵੱਡੇ ਤਪਸਵੀ ਇੱਥੇ ਬੈਠੇ ਆ, ਵੱਡੇ ਵੱਡੇ ਸਿਮਰਨ ਕਰਨ ਵਾਲੇ, ਉਦੋਂ ਹੀ ਪਤਾ ਲੱਗਦਾ, ਓਹੋ ਏਡੀ ਵੱਡੀ ਗਲਤੀ ਹੋ ਗਈ, ਮਨ ਧੋਖਾ ਦੇ ਗਿਆ। ਗੁਰੂ ਸਾਹਿਬ ਕਹਿੰਦੇ ਨੇ ਇਹਦਾ ਵਸਾਹ ਹੀ ਨਾ ਖਾ, ਮਨ ਫੁੱਟ ਹਰ ਤੇਰਾ ਨਹੀਂ ਵਿਸਾਸ ਤੂੰ ਮਹਾ ਉਦਮਾਦਾ, ਖਰ ਕਾ ਪੈਂਖਰ ਤੋ ਛੁੱਟੇ ਜਾਉ ਉੱਪਰ ਲਾਦਾ। ਸਿਆਣੇ ਘੁਮਿਆਰ ਪਹਿਲੇ ਲੱਦ ਲੈਂਦੇ ਸਨ ਤੇ ਪਿਛਲਾ ਰੱਸਾ ਜਿਹੜਾ ਸੀ ਨਾ ਪੈਰਾਂ ਦਾ ਪੈਂਖੜ, ਉਹ ਬਾਅਦ ਵਿੱਚ ਖੋਲਦੇ ਸਨ। ਇਹਦੇ ਤੇ ਸੇਵਾ ਸਿਮਰਨ ਦਾ ਭਾਰ ਲੱਦੀ ਰੱਖ, ਹਮੇਸ਼ਾ ਇਹ ਯਾਦ ਰੱਖ, ਮਨ ਕਿਤੇ ਧੋਖਾ ਨਾ ਦੇ ਜਾਏ। ਧੋਖਾ ਦੇ ਜਾਂਦਾ ਬਹੁਤ ਵੱਡਿਆਂ ਵੱਡਿਆਂ ਨੂੰ। ਨਾਲ ਭਾਈ ਨੰਦ ਲਾਲ ਜੀ ਨੇ ਵੀ ਕਿਹਾ, ਉਹ ਕਹਿੰਦੇ ਨੇ ਕੀਸਤ ਗੋਇਆ ਕੋ ਮੁਰਾਦੇ ਦਿਲ ਨਾ ਯਾਫਤ। ਮਨ ਇੱਕ ਬੰਦਾ ਵੀ ਦੱਸੋ ਜਿਸ ਨੂੰ ਮਨ ਦੀ ਮੁਰਾਦ ਨਾ ਮਿਲੀ ਹੋਵੇ, ਪਰ ਕਿੰਨਾ ਕੀਸਤ ਗੋਇਆ ਕੋ ਮੁਰਾਦੇ ਦਿਲ ਨਾ ਯਾਫਤ। ਕਹਿੰਦੇ ਨੇ ਹਰ ਕਸੇ ਬਾ ਨਫਸੇ ਖੁਦ ਕਰਦਾ ਗਜ਼ਬ। ਮਨ ਨਾਲ ਜੂਝਿਆ ਹੋਵੇ ਤੇ ਮਨ ਨੂੰ ਜਿੱਤਿਆ ਹੋਵੇ ਤੇ ਉਸ ਨੂੰ ਮਨ ਦੀ ਮੁਰਾਦ ਨਾ ਮਿਲੀ ਹੋਵੇ। ਉਹਨਾਂ ਕਿਹਾ ਮੈਂ ਘੋੜਾ ਦਿਆਂਗਾ, ਪਰ ਉਸ ਨੂੰ ਚੜ੍ਹਨ ਦੀ ਆਗਿਆ ਜਿਸ ਨੇ ਮਨ ਘੋੜੇ ਤੇ ਪਹਿਲੀ ਸਵਾਰੀ ਕੀਤੀ ਹੋਵੇ, ਇਸ ਅਵਸਥਾ ਦਾ ਮਾਲਕ ਹੋਵੇ। ਦੇ ਮੁਹਾਰ ਲਗਾਮ ਪਹਿਰਾਵਾਂ, ਸਗਲਤ ਜ਼ੀਨ ਗਗਨ ਦੋਰਾਵਾਂ, ਆਪਣੇ ਵਿਚਾਰ ਸਵਾਰੀ ਕੀਜੈ, ਸਹਿਜ ਕੇ ਪਾਵੜੇ ਪਗ ਧਰ ਲੀਜੈ। ਐਸਾ ਸਵਾਰ ਹੋਵੇ, ਚੱਲ ਰੇ ਬੈਕੁੰਠ ਤੁਝੇ ਲੈ ਤਾਰੋ, ਹਿਚੇ ਕਾ ਪ੍ਰੇਮ ਕੇ ਚਾਬਕ ਮਾਰੋ। ਕਹਿਤ ਕਬੀਰ ਭਲੇ ਅਸਵਾਰਾ, ਵੇਦ ਕਤੇਬ ਤੇ ਰਹੇ ਨਰਾਰਾ।
ਜਿਨ੍ਹਾਂ ਮਨ ਦੇ ਮਾਲਕ ਨੇ, ਰੱਬ ਦਾ ਰੂਪ ਹੋ ਗਿਆ, ਉਹਨਾਂ ਦੇ ਹੱਥ ਵਿੱਚ ਸ਼ਸਤਰ ਹੋ ਗਏ, ਰੱਬ ਦੇ ਹੱਥ ਵਿੱਚ ਵੀ ਹੈ, ਪਰ ਉਹ ਬੇਇਨਸਾਫੀ ਨਹੀਂ ਕਰਦਾ। ਜਾਪ ਸਾਹਿਬ ਜੇ ਪੜ੍ਹਦੇ ਹੋ ਤੇ ਬਚਨ ਪੜ੍ਹੇ ਹੋਣਗੇ, ਨਮੋ ਸ਼ਸਤਰ ਪਾਣੇ ਨਮੋ ਅਸਤਰ ਮਾਨੇ। ਸ਼ਸਤਰ ਅਸਤਰ ਦਾ ਇੱਕ ਭੇਦ ਹੈ। ਸ਼ਸਤਰ ਹੈ ਕਿ ਚਲਾਓ ਮਾਰੋ ਵੀ ਤੇ ਤੁਹਾਡੇ ਹੱਥ ਵਿੱਚ ਵੀ ਰਹਿ ਜਾਓ, ਜਿਵੇਂ ਸ੍ਰੀ ਸਾਹਿਬ ਦੂਸਰੇ ਨੂੰ ਵੱਜਦੀ ਹੈ ਲੇਕਿਨ ਮੁੱਠ ਤੁਹਾਡੇ ਹੱਥ ਵਿੱਚ ਆ, ਪਰ ਜਿਹੜਾ ਚੱਕਰ ਹੈ ਇਹ ਨਹੀਂ, ਇਹ ਇਹਨੂੰ ਕਹਿੰਦੇ ਨੇ ਅਸਤਰ, ਇਹ ਸ਼ਸਤਰ ਨਹੀਂ। ਇਹ ਹੱਥੋਂ ਗਿਆ ਤੇ ਗਿਆ, ਫਿਰ ਦੂਸਰੇ ਦੇ ਕਾਬੂ ਆ ਗਿਆ ਤੇ ਉਹ ਵਰਤੇਗਾ। ਪਰਮਾਤਮਾ ਤੇਰੇ ਹੱਥ ਵਿੱਚ ਸ਼ਸਤਰ, ਤੇਰੇ ਹੱਥ ਵਿੱਚ ਅਸਤਰ। ਨਮੋ ਸ਼ਸਤਰ ਪਾਨੇ ਨਮੋ ਅਸਤਰ ਮਾਨੇ ਨਮੋ ਪਰਮ ਗਿਆਤਾ ਨਮੋ ਲੋਕ ਮਾਤਾ। ਸਤਿਗੁਰਾਂ ਨੇ ਘੋੜੇ ਦੀ ਅਸਵਾਰੀ ਉਹਨਾਂ ਨੂੰ ਕਰਵਾਈ ਜਿਨ੍ਹਾਂ ਦੀ ਮਨ ਤੇ ਅਸਵਾਰੀ ਸੀ। ਉਹਨਾਂ ਨੇ ਸ਼ਸਤਰ ਉਹਨਾਂ ਦੇ ਹੱਥ ਵਿੱਚ ਫੜਾਏ ਜਿਨ੍ਹਾਂ ਦੇ ਅੰਦਰ ਗਿਆਨ ਦਾ ਖੜਗ ਸੀ। ਗਿਆਨ ਦਾ ਖੜਗ, ਗੁਰ ਗਿਆਨ ਖੜਗ ਹੱਥ ਧਾਰਿਆ, ਜਮ ਮਾਰਿਆ ਨਾ ਜਮ ਕਾ। ਨਿਸ਼ਾਨ ਸਾਹਿਬ ਨੇ ਦੋ ਚਲਾਏ, ਮੀਰੀ ਦਾ ਤੇ ਪੀਰੀ ਦਾ। ਮੀਰੀ ਕੀ ਹੈ ਤੇ ਪੀਰੀ ਕੀ ਹੈ? ਪੰਜ ਕੁ ਮਿੰਟ ਰਹਿ ਗਏ, ਇਹਦੇ ਵਿੱਚ ਸਮਾਪਤੀ ਕਰਾਂਗਾ। ਉਹਨਾਂ ਨੂੰ ਮੀਰੀ ਪੀਰੀ ਦੇ ਮਾਲਕ ਕਿਉਂ ਕਹਿੰਦੇ ਆ? ਸੰਤ ਵੀ ਇੱਥੇ ਪੀਰ ਬਹੁਤ ਹੋਊਗਾ, ਦੁਨੀਆ ਤੇ ਰਾਜੇ ਵੀ ਬਹੁਤ ਹੋਊਗਾ, ਪਰ ਮੀਰੀ ਪੀਰੀ ਦੇ ਮਾਲਕ ਸੱਚਾ ਪਾਤਸ਼ਾਹ। ਇੱਕ ਸਾਖੀ ਤੁਸੀਂ ਪੜ੍ਹੋ ਕਿ ਘਾਈ ਘਾਹ ਖੋਦਿਆ ਕਿ ਸਤਿਗੁਰਾਂ ਦਾ ਘੋੜਾ ਖਾਏਗਾ ਤੇ ਟਕਾ ਇੱਕ ਭੇਟਾ ਰੱਖਾਂਗਾ। ਇਹ ਗਵਾਲੀਆਂ ਨੂੰ ਵਾਪਸ ਆਉਣ ਦੀ ਗੱਲ ਹੈ। ਤੇ ਉਹ ਭੁੱਲ ਕੇ ਜਹਾਂਗੀਰ ਦੇ ਉਹ ਜਿੱਧਰ ਕਾਫਲਾ ਸੀ ਉਧਰ ਚਲਾ ਗਿਆ ਕੈਂਪ ਵੱਲ। ਜਹਾਂਗੀਰ ਨੇ ਵੇਖਿਆ ਬਜ਼ੁਰਗ ਆਇਆ, ਫਰਿਆਦੀ ਆ ਗਿਆ। ਕਹਿਣ ਲੱਗਾ ਬਾਬਾ ਕੀ ਚਾਹੀਦਾ? ਕਹਿਣ ਲੱਗਾ ਮਹਾਰਾਜਾ ਘੋੜਾ ਤੁਹਾਡਾ ਘਾਹ ਖਾਏਗਾ ਤੇ ਟਕਾ ਭੇਟਾ ਗਰੀਬ ਦੀ, ਤੇ ਕਿਰਪਾ ਕਰੋ ਮੈਨੂੰ ਹੋਰ ਕੁਛ ਨਹੀਂ ਚਾਹੀਦਾ, ਚਰਨਾਂ 'ਚ ਥਾਂ ਦਿਓ ਤੇ ਦਾਸ ਨੂੰ ਮੁਕਤ ਕਰ ਦਿਓ। ਹੈਰਾਨ ਹੋ ਗਿਆ, ਮੰਗਣ ਵਾਲੇ ਤੇ ਬਹੁਤ ਆਏ ਆ, ਜਿਹੜਾ ਮੁਕਤੀ ਦੀ ਗੱਲ ਕਰਦਾ ਤੇ ਮੈਨੂੰ ਹੁਣ ਬਾਦਸ਼ਾਹਾਂ ਨੂੰ ਕੀ ਪਤਾ ਮੁਕਤੀ ਕੀ। ਕਹਿਣ ਲੱਗਾ ਬਾਬਾ ਤੂੰ ਗੁਰੂ ਹਰਗੋਬਿੰਦ ਸਾਹਿਬ ਕੋਲ ਤਾਂ ਨਹੀਂ ਜਾਣਾ? ਕਹਿਣ ਲੱਗਾ ਤੂੰ ਗੁਰੂ ਨਹੀਂ? ਕਹਿਣ ਲੱਗਾ ਨਹੀਂ। ਜ਼ੁਰਤ ਦਲੇਰੀ ਭਗਤਾਂ 'ਚ ਕਿੰਨੀ ਹੈ, ਟਕਾ ਵੀ ਚੁੱਕ ਲਿਆ ਤੇ ਘਾਹ ਵੀ ਚੁੱਕ ਲਿਆ। ਤੇ ਉਹ ਕਹਿਣ ਲੱਗਾ ਬਾਬਾ ਨਜ਼ਰਾਨਾ ਬਾਦਸ਼ਾਹਾਂ ਦੇ ਅੱਗੇ ਰੱਖ ਕੇ ਨਹੀਂ ਚੁੱਕੀਦਾ। ਕਹਿਣ ਲੱਗੇ ਤੂੰ ਐਸਾ ਕਰ, ਮੁਰਾਦ ਦੇ ਦੇ ਤੇ ਨਜ਼ਰਾਨਾ ਲੈ ਲੈ।
ਮੁਰਾਦ ਨਹੀਂ ਦੇ ਸਕਦਾ, ਫਿਰ ਨਜ਼ਰਾਨਾ ਕਾਹਦਾ ਹੈ? ਜਿਹਦਾ ਹੈ ਉਹਦੇ ਕੋਲ ਹੀ ਜਾਏਗਾ। ਗਿਆ, ਰੱਖਿਆ, ਸਤਿਗੁਰਾਂ ਨੇ ਗਲ ਨਾਲ ਲਾ ਲਿਆ। ਕਹਿਣ ਲੱਗਾ, ਸੱਚੇ ਪਾਤਸ਼ਾਹ, ਭੁੱਲ ਕੇ ਗਲਤ ਪਾਸੇ ਚਲਾ ਗਿਆ। ਕਹਿਣ ਲੱਗੇ, ਸੱਚਾ ਪਾਤਸ਼ਾਹ ਇਹਨਾਂ ਨੂੰ ਕਹਿੰਦੇ, ਵਾਕਿਆ ਹੀ ਹੈ ਹੀ ਉਹ ਸੱਚੇ ਪਾਤਸ਼ਾਹ। ਛੇ ਸੇਰ ਈਰਾਨੀ ਤੋੜ ਜਿਹੜਾ ਸ਼ਰਾਬ ਸਵੇਰ ਤੋਂ ਸ਼ਾਮ ਤੱਕ ਪੀ ਲਵੇ, ਐਸਾ ਬਾਦਸ਼ਾਹ ਚਾਹੀਦਾ? ਕੀ ਇਨਸਾਫ ਉਹ ਕਰੇਗਾ? ਕੀ ਦੁਨੀਆ ਨੂੰ ਇਨਸਾਫ ਦੇਵੇਗਾ? ਸਤਿਗੁਰਾਂ ਨੇ ਕਿਹਾ, ਸਿੱਖੋ, ਮੈਂ ਤੁਹਾਨੂੰ ਸ਼ਸਤਰ ਤਾਂ ਫੜਾਇਆ ਕਿ ਦੁਨੀਆ ਤੇ ਜਿਹੜੀ ਅੱਜ ਤੱਕ ਬੇਇਨਸਾਫੀ ਹੁੰਦੀ ਰਹੀ ਹੈ, ਤੁਸੀਂ ਉਸ ਦਾ ਫੈਸਲਾ ਕਰਨਾ, ਤੁਸੀਂ ਇਨਸਾਫ ਦੇਣਾ। ਤੁਹਾਡੇ ਹੁੰਦਿਆਂ ਕਿਸੇ ਨਾਲ ਬੇਇਨਸਾਫੀ ਨਾ ਹੋਵੇ। ਇਹ ਜਰਵਾਣੇ ਕੀ ਭਖਿਆ ਤੇ ਗਰੀਬ ਕੀ ਰੱਖਿਆ, ਇਹ ਤੁਹਾਨੂੰ ਸ਼ਸਤਰ ਮੈਂ ਤਾਂ ਦਿੱਤੇ ਨੇ। ਤੇ ਬਾਕੀ ਇੱਕ ਗੱਲ ਯਾਦ ਰੱਖੋ, ਮਨ ਦੇ ਬਲਵਾਨ ਹੋਵੋਗੇ ਤੇ ਤਾਂ ਸਫਲ ਹੋਵੋਗੇ। ਹਾਲਤ ਵੇਖ ਲਓ ਦੇਸ਼ ਦੀ ਕੀ ਹੈ, ਉਹਨਾਂ ਨੇ ਵਿਖਾਇਆ। ਤੇ ਜਿਹੜੀ ਗੱਲ ਕਹੀ ਸੀ, ਕਹਿਣ ਲੱਗੇ, ਯਮਨਨ ਕੀ ਬਾਹੇਂ ਸਹੰਸਰ ਨੇ। ਇਹਨਾਂ ਮੁਸਲਮਾਨਾਂ ਦੀਆਂ ਕੋਈ ਹਜ਼ਾਰ ਹਜ਼ਾਰ ਬਾਹਾਂ ਨੇ। ਯਮਨਨ ਕੀ ਬਾਹੇਂ ਸਹੰਸਰ ਨਹੀਂ, ਮੁਖ ਚਾਰ ਨਾ ਨੈਣ ਹਜ਼ਾਰ ਨਹੀਂ। ਨਹੀਂ ਸਾਰ ਕੇ ਉਨਕੇ ਸ਼ਰੀਰ ਬਣੇ ਲੱਕੜੀ ਕੀ ਤੇਰੀ ਤਲਵਾਰ ਨਹੀਂ। ਅਧਿਕ ਨਹੀਂ ਤੁਮਸੇ ਬਲ ਸੇ ਉਹ ਸਿੰਘ ਨਹੀਂ, ਤੁਮ ਸਿਆਰ ਨਹੀਂ। ਉੱਠ ਕਰ ਰਣ ਮੈਂ ਤੁਰਕਨ ਕੋ ਕਿਉਂ ਦੇਤੇ ਤੁਮ ਪਛਾੜ ਨਹੀਂ। ਮੀਰੀ ਪੀਰੀ ਦੇ ਮਾਲਕ ਸਨ ਉਹ ਤੇ ਤੁਹਾਨੂੰ ਬਣਾਇਆ। ਮੀਰੀ ਪੀਰੀ ਦੇ ਮਾਲਕ ਵਿੱਚ ਤੇ ਆਮ ਬੰਦਿਆਂ 'ਚ, ਫਕੀਰਾਂ 'ਚ ਤੇ ਸਾਧੂਆਂ 'ਚ ਤੇ ਗੁਰੂਆਂ 'ਚ ਫਰਕ ਕੀ ਹੈ? ਫਰਕ ਇੰਨਾ, ਮੀਰੀ ਵਾਸਤੇ ਲੋਕਾਂ ਜ਼ੁਲਮ ਕੀਤੇ। ਮੀਰੀ ਤੇ ਮੈਂ ਸਮਝਦਾ ਗੁਲਾਮ ਨੇ। ਔਰੰਗਜ਼ੇਬ ਨੇ ਮੀਰੀ ਵਾਸਤੇ ਬਾਪ ਨੂੰ ਕੈਦ ਕੀਤਾ ਔਰ ਸੱਤ ਸਾਲ ਕੈਦ ਰਿਹਾ ਤੇ ਕੈਦ ਵਿੱਚ ਹੀ ਮਰਿਆ। ਬਾਪ ਨੂੰ ਹੀ ਕੈਦ ਨਹੀਂ ਕੀਤਾ, ਪੁੱਤਰਾਂ ਨੂੰ ਵੀ ਕੈਦ ਕੀਤਾ, ਪੁੱਤਰਾਂ ਨੂੰ ਨਹੀਂ ਪੋਤਰਿਆਂ ਨੂੰ ਵੀ ਕੈਦ ਕੀਤਾ। ਹੱਦ ਹੋ ਗਈ ਹੈ, ਆਪਣੀ ਬੱਚੀ ਨੂੰ ਜ਼ਹਿਰ ਦੇ ਦਿੱਤਾ, ਉਹ ਬੜੀ ਫਕੀਰ ਇਸਤਰੀ ਸੀ। ਇਹ ਬੰਦੇ ਮੀਰੀ ਦੇ ਗੁਲਾਮ ਨੇ ਕਿ ਮੀਰੀ ਮਿਲ ਜਾਏ ਪਾਪ ਜਿੰਨੇ ਮਰਜ਼ੀ ਕਰਨੇ ਪੈ ਜਾਣ, ਤੇ ਮੀਰੀ ਦੇ ਗੁਲਾਮ ਨੇ। ਤੇ ਜਿਹੜੇ ਪੀਰੀ ਦੇ ਗੁਲਾਮ ਨੇ ਨਾ, ਕਿ ਸਾਨੂੰ ਲੋਕੀ ਗੁਰੂ ਆਖਣ, ਉਹ ਪਖੰਡ ਕਰਦੇ। ਜਿਸ ਦੇਸ਼ ਦਾ ਸਾਧੂ ਪਖੰਡੀ ਹੋਵੇ, ਤੇ ਜਿਹੜਾ ਬਾਦਸ਼ਾਹ ਜ਼ਾਲਮ ਹੋਵੇ ਉੱਥੇ ਤੇ ਰੱਬ ਹੀ ਰਾਖਾ, ਉਹਦਾ ਕੀ ਬਣੇਗਾ? ਉਸ ਵੇਲੇ ਸੀ ਸਾਧੂ ਉਸ ਵੇਲੇ ਦੇ ਜਿਹੜੇ ਸਨ, ਸਤਿਗੁਰਾਂ ਕਿਹਾ ਛੋਟੀ ਲੈ ਪਖੰਡਾ, ਨਾਮ ਲਿਆ ਜਾਏ ਤਰੰਦਾ, ਮਾਨਸ ਖਾਣੇ ਕਰੇ ਨਿਵਾਸ, ਛੁਰੀ ਵਗਾਇਣ ਤਿੰਗਲ ਤਾਗ, ਤਿਨ ਕਰ ਬ੍ਰਾਹਮਣ ਪੂਰਾ ਨਾਗ। ਕਹਿਣ ਲੱਗੇ ਜਿਹੜਾ ਇੱਥੇ ਹਾਕਮ ਹੈ ਉਹ ਜ਼ਾਲਮ ਆ, ਚਾਕਰ ਨਾਂ ਦਾ ਪਾਇਨ ਘਾਵ, ਰਤ ਪਿੱਤ ਕੁੱਟ ਉੱਟ ਜਾਂ ਚਟ ਜਾਓ। ਸਤਿਗੁਰਾਂ ਨੇ ਰਾਜ ਜੋਗੀ, ਸੰਤ ਸਿਪਾਹੀ, ਇੱਕ ਪੂਰਨ ਮਨੁੱਖ ਮੀਰੀ ਪੀਰੀ ਦਾ ਮਾਲਕ ਪੈਦਾ ਕਰ ਦਿੱਤਾ। ਮੀਰੀ ਵਾਸਤੇ ਜ਼ੁਲਮ ਨਹੀਂ ਕਰੇਗਾ, ਪੀਰੀ ਵਾਸਤੇ ਪਖੰਡ ਨਹੀਂ ਕਰੇਗਾ, ਧਰਮ ਵਾਸਤੇ ਪਖੰਡ ਨਹੀਂ, ਸੱਚਾ ਧਰਮੀ ਉਹ ਅੰਦਰੋਂ ਬਣੇਗਾ। ਇੱਕ ਅੰਤਮ ਬੇਨਤੀ ਸ਼ੇਖ ਸਾਦੀ ਨੇ ਇੱਕ ਥਾਂ ਤੇ ਬੜਾ ਸੁੰਦਰ ਲਿਖਿਆ। ਉਹ ਕਹਿੰਦੇ ਨੇ ਉਸ ਬੰਦੇ ਦੇ ਮੰਦੇ ਭਾਗ ਜਿਹੜਾ ਹੋਵੇ ਬਹੁਤ ਮਾੜਾ ਤੇ ਲੋਕੀ ਕਹਿਣ ਬਹੁਤ ਚੰਗਾ। ਉਹ ਕਹਿੰਦੇ ਨੇ ਪਰ ਉਸ ਤੇ ਚੰਗੇ ਭਾਗ ਜਿਹੜਾ ਹੋਵੇ ਬਹੁਤ ਚੰਗਾ ਤੇ ਲੋਕੀ ਆਖਣ ਮਾੜਾ, ਉਹ ਸੁਚੇਤ ਰਹੇਗਾ। ਨਿੰਦਕਾਂ ਨੇ ਉਸ ਨੂੰ ਸੁਚੇਤ ਕਰ ਦਿੱਤਾ। ਅੱਜ ਮੀਰੀ ਪੀਰੀ ਦਾ ਦਿਨ ਹੈ ਕਿ ਸਤਿਗੁਰਾਂ ਨੇ ਦੋ ਖੜਗਾ ਧਾਰਨ ਕਰਕੇ ਦੱਸ ਦਿੱਤਾ ਭਈ ਬਾਦਸ਼ਾਹੀ ਵੀ ਗੁਰੂ ਘਰ ਵਿੱਚ ਹੈ, ਮੇਰੇ ਸਿੱਖ ਬਾਦਸ਼ਾਹ ਵੀ ਹੋਣਗੇ, ਪਰ ਮੇਰੇ ਸਿੱਖ ਜਿਹੜੇ ਨੇ ਇਹ ਸੱਚੇ ਸੰਤ ਵੀ ਹੋਣਗੇ। ਇਹ ਜਿਹੜਾ ਸਿੱਖ ਹੈ ਇਹ ਸੰਤ ਸਿਪਾਹੀ ਦਾ ਜੋੜ ਹੈ, ਭਗਤੀ ਸ਼ਕਤੀ ਦਾ ਸੁਮੇਲ ਹੈ। ਇਹ ਤੇ ਇੰਜ ਸਮਝੋ ਸਿਮਰਨ ਔਰ ਤੇਗ ਇਹ ਦੋਵੇਂ ਇੱਕ ਥਾਂ ਤੇ ਹੀ ਹੋਣਗੇ, ਤਾਂ ਕਿ ਅੰਦਰੋਂ ਸਿਮਰਨ ਬਲਵਾਨ ਕਰੇ ਤੇ ਬਾਹਰੋਂ ਵੀ ਬਲਵਾਨ ਹੋਣਾ। ਬਾਹਰੋਂ ਇਸ ਨੂੰ ਸਤਿਗੁਰੂ ਦੀ ਬਰਕਤ ਉਹਨਾਂ ਕਿਹਾ ਵਿਕਾਰਾਂ ਵਿੱਚ ਨਾ ਪੈਣਾ, ਉਹਨੇ ਮੰਦੇ ਪੈਰ ਨਾ ਰੱਖਿਓ ਕਰ ਸੋ ਕਰ ਧਰਮ ਕਮਾਇਆ। ਵਿਕਾਰੀ ਬੰਦੇ ਜਿਉਂਦ ਨਹੀਂ ਸਕਦੇ, ਵਿਕਾਰੀ ਬੰਦੇ ਭਲਾ ਨਹੀਂ ਕਿਸੇ ਦਾ ਕਰ ਸਕਦੇ। ਸਿੱਖ ਨੇ ਪਵਿੱਤਰ ਹੋਣਾ ਔਰ ਰੱਬ ਵਰਗਾ ਪਵਿੱਤਰ ਇਨਸਾਫ ਕਰਨਾ ਜਿਵੇਂ ਪਰਮਾਤਮਾ ਕਰਦਾ। ਇਹਨੇ ਸ਼ਬਦ ਹੀ ਪ੍ਰਵਾਨ ਕਰਨੇ। ਪੰਜ ਪਿਆਲੇ ਪੰਜ ਪੀਰ, ਛਟਮ ਪੀਰ ਬੈਠਾ ਗੁਰ ਭਾਰੇ, ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੇ। ਅੱਜ ਵੀ ਜ਼ਰੂਰਤ ਹੈ ਹਰ ਸਿੱਖ ਜਿਹੜਾ ਹੈ ਅੰਦਰੋਂ ਵੀ ਪੂਰਾ ਹੋਵੇ, ਉਹ ਬਾਹਰੋਂ ਵੀ ਪੂਰਾ ਹੋਵੇ। ਬਾਹਰੋਂ ਪੂਰੇ ਹੋਣਾ ਸੂਰਬੀਰਤਾ ਨਾਲ, ਅੰਦਰੋਂ ਪੂਰੇ ਹੋਣਾ ਬਾਣੀ ਨਾਲ। ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਗ ਰਹਾਉ। ਭੁੱਲਾਂ ਦੀ ਖਿਮਾ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਗੁਰਮਤਿ ਗਿਆਨ ਦੇ ਭੰਡਾਰ।